ਬਈ ਅੱਜ ਮੈਂ ਜਿਸ ਜਗ੍ਹਾ ਤੇ ਪਹੁੰਚਾ ਹੋਇਆ ਨਾ, ਇਹਦਾ ਵੀ ਇੱਕ ਆਪਣਾ ਹੀ ਇਤਿਹਾਸ ਹੈ। ਤੇ welcome ਅੱਜ ਫਿਰ ਇੱਕ ਨਵੇਂ ਦਿਨ ਦੇ ਨਾਲ। ਤੇ ਮੈਂ ਪਹੁੰਚਿਆ ਹੋਇਆ ਅੱਜ ਗੁਰਦੁਆਰਾ ਸ਼੍ਰੀ Ponta sahib. ਤੇ ਮੇਰੇ ਪਿੱਛੇ ਤੁਸੀਂ ਜੋ ਨਦੀ ਦੇਖ ਰਹੇ ਹੋ, ਇਹ ਹੈਗੀ ਆ ਯਮੁਨਾ ਨਦੀ। ਤੇ ਇਹਦਾ ਇੱਕ ਆਪਣਾ ਹੀ ਇਤਿਹਾਸ ਹੈ। ਸੋਲਾਂ ਸੌ ਪਚੱਤਰ ਈਸਵੀ ਤੋਂ ਹਰ ਪੂਰਨਮਾਸੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਇੱਥੇ ਕਵੀ ਦਰਬਾਰ ਲਗਾਇਆ ਕਰਦੇ ਸਨ। ਤੇ ਕਵੀ ਦਰਬਾਰ ਤੋਂ ਲਗਾਉਂਦੇ ਸਨ ਨਾ, ਤੇ ਜਿਹੜੀ ਇਹ ਤੁਸੀਂ ਮੇਰੇ ਪਿੱਛੇ ਯਮੁਨਾ ਨਦੀ ਦੇਖ ਰਹੇ ਹੋ ਨਾ, ਇਹਦਾ ਸ਼ੋਰ ਬਹੁਤ ਹੁੰਦਾ ਸੀ ਇੱਥੇ। ਤੇ ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਯਮੁਨਾ ਨਦੀ ਨੂੰ ਆਦੇਸ਼ ਦਿੱਤੇ ਕਿ ਇੱਥੇ ਤੂੰ ਸ਼ੋਰ ਨਹੀਂ ਪਾਉਣਾ। ਉਸ ਤੋਂ ਬਾਅਦ ਇੱਥੋਂ ਤੁਸੀਂ ਬਿਲਕੁਲ ਇਹ ਨਦੀ ਸ਼ਾਂਤ ਹੋ ਕੇ ਵਗਦੀ ਹੈ, ਇਹਦੀ ਕੋਈ ਸਾਊਂਡ ਨਹੀਂ ਹੈ। ਤੇ ਅਗਰ ਤੁਸੀਂ ਇੱਥੋਂ ਪੰਜ ਦੋ ਸੌ ਮੀਟਰ ਅੱਗੇ ਜਾਓਗੇ ਤਾਂ ਇਹਦੀ ਬਹੁਤ ਜ਼ਿਆਦਾ ਸਾਊਂਡ ਹੈ। ਤੁਸੀਂ ਸਾਹਮਣੇ ਦੇਖ ਸਕਦੇ ਆ, ਸਾਹਮਣੇ ਇਹਦੀ ਬਹੁਤ ਜ਼ਿਆਦਾ ਸਾਊਂਡ ਆਉਂਦੀ ਹੈ। ਇੱਥੇ ਬਿਲਕੁਲ ਸ਼ਾਂਤ ਹੈ, ਇੱਥੇ ਕੋਈ ਸਾਊਂਡ ਨਹੀਂ ਇਹਦੀ। ਦੇਖੋ, ਬਾਕੀ ਹੁਣ ਤਾਂ ਪਿੱਛੇ ਪਾਣੀ ਬੰਦ ਕੀਤਾ ਹੋਇਆ ਡੈਮ ਤੇ, ਤਾਂ ਕਰਕੇ ਇੱਥੇ ਪਾਣੀ ਹੁਣ ਬਿਲਕੁਲ ਵੀ ਨਹੀਂ ਹੈਗਾ ਇਹਦੇ ਵਿੱਚ, ਨਾ ਮਾਤਰ ਹੀ ਹੈ, ਨਹੀਂ ਤਾਂ ਇਹ ਬਹੁਤ ਭਰ ਕੇ ਚੱਲਦੀ ਹੈ। ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਅਨੰਦਪੁਰ ਸਾਹਿਬ ਤੋਂ ਆਏ ਸੀਗੇ ਸਿਰਮੌਰ ਦੇ ਰਾਜੇ ਦੀ ਰਿਕੁਐਸਟ ਤੇ। ਤੇ ਇੱਥੇ ਗੁਰੂ ਗੋਬਿੰਦ ਸਿੰਘ ਦੀ ਚਾਰ ਸਾਲ ਰਹੇ ਤੇ ਉਹਨਾਂ ਦੀ ਉਮਰ ਉਸ ਟਾਈਮ ਸੋਲਾਂ ਸਾਲ ਸੀਗੀ। ਤੇ ਬਾਬਾ ਅਜੀਤ ਸਿੰਘ ਜੀ ਸਭ ਤੋਂ ਵੱਡੇ ਸਾਹਿਬਜ਼ਾਦੇ, ਉਹਨਾਂ ਦਾ ਜਨਮ ਸਥਾਨ ਵੀ ਹੈ ਇਹ, ਉਹਨਾਂ ਦਾ ਜਨਮ ਵੀ ਇੱਥੇ ਹੀ ਹੋਇਆ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਦਸਵਾਂ ਗ੍ਰੰਥ ਦੀ ਰਚਨਾ ਵੀ ਇੱਥੇ ਹੀ ਕੀਤੀ, ਐਸੇ ਸਥਾਨ ਤੇ। ਆ ਜਾਓ ਬਈ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਦਰਬਾਰ ਸਾਹਿਬ ਦੇ ਚੱਲਦੇ ਆ। ਬਾਕੀ ਦਸਤਾਰਬੰਦੀ ਗੁਰਦੁਆਰਾ ਸਾਹਿਬ ਤੇ ਕਵੀ ਦਰਬਾਰ, ਜਿਹੜੇ ਵੀ ਗੁਰਦੁਆਰਾ ਸਾਹਿਬ ਉੱਪਰ ਹੈਗੇ ਆ, ਉਹਨਾਂ ਸਾਰਿਆਂ ਦੇ ਦਰਸ਼ਨ ਤੁਹਾਨੂੰ ਕਰਾਉਂਦਾ ਮੈਂ। ਚੱਲਦੇ ਆ, ਆਜੋ।
ਬਾਈ ਵੀਡੀਓ ਪਤਾ ਨਹੀਂ ਅਲਾਊਡ ਹੈ ਕਿ ਨਹੀਂ ਬਣਾਉਣੀ, ਥੋੜੀ ਜਿਹੀ ਸ਼ਾਰਟ ਬਣਾ ਲੈਂਦੇ ਹਾਂ। ਬਈ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਨਾ ਇੱਕ ਯਾਤਰੀ ਨਿਵਾਸ ਬਣਿਆ, ਇਹ ਹਾਲ ਹੈ ਬਹੁਤ ਬੜਾ। ਇੱਥੇ ਇੱਕ ਵਾਰੀ ਵਿੱਚ ਦੋ ਸੌ ਤਿੰਨ ਸੌ ਬੰਦਾ ਆਰਾਮ ਨਾਲ ਰੈਸਟ ਕਰ ਸਕਦਾ ਹੈ। ਇਹ ਬਣਾਇਆ ਤਾਂ ਗਿਆ ਕਿਉਂਕਿ ਜਦੋਂ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਸ਼ੁਰੂ ਹੁੰਦੀ ਹੈ ਨਾ, ਤਾਂ ਵੀ ਕੋਈ ਤੰਗ ਨਾ ਹੋਵੇ, ਇੱਥੇ ਸਾਰੇ ਸਟੇ ਕਰ ਸਕਣ, ਉਸ ਵਜ੍ਹਾ ਤੋਂ ਇਹ ਬਣਾਇਆ ਗਿਆ ਸੀ। ਪਰ ਇੱਕ ਚੀਜ਼ ਹੋਰ ਨੋਟ ਨੋਟ ਕਰਨ ਵਾਲੀ ਹੈ, ਇਹ ਬਹੁਤ ਠੰਡਾ ਰਹਿੰਦਾ ਯਾਰ ਇਹ। ਜਦੋਂ ਅੱਤ ਦੀ ਗਰਮੀ ਹੋਵੇ ਨਾ ਬਾਹਰ, ਤਾਂ ਵੀ ਇਹ ਬਿਲਕੁਲ ਕੂਲ ਪਿਆ ਹੁੰਦਾ ਅੰਦਰ, ਕਿਉਂਕਿ ਇਹਦੇ ਕੰਢੇ ਤੇ ਇੱਧਰ ਯਮੁਨਾ ਨਦੀ ਹੈ, ਵੈਸੇ ਵੀ ਇੱਧਰ ਨੂੰ ਕਿੱਧਰੋਂ ਧੁੱਪ ਲੱਗਦੀ ਨਹੀਂ ਇਹਨੂੰ। ਬਹੁਤ ਵਧੀਆ ਬਣਿਆ ਹੋਇਆ। ਬਾਕੀ ਹੁਣ ਆਪਾਂ ਗੁਰਦੁਆਰਾ ਸ਼੍ਰੀ ਕਵੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ। ਚਲੋ।
ਸਦਾ ਕਲਿਆਣ ਫਿਰ ਤੂੰ।
ਇਹ ਗੁਰਦੁਆਰਾ ਸ੍ਰੀ ਕਵੀ ਦਰਬਾਰ ਸਾਹਿਬ, ਕਵੀ ਦਰਬਾਰ ਸ਼੍ਰੀ Ponta sahib.
ਬਈ ਹੁਣ ਦਰਸ਼ਨ ਕਰਦੇ ਆ ਗੁਰਦੁਆਰਾ ਸ਼੍ਰੀ ਦਸਤਾਰ ਅਸਥਾਨ ਸਾਹਿਬ, Ponta sahib. ਦਰਸ਼ਨ ਕਰਾਉਂਦੇ ਤੁਹਾਨੂੰ ਅੱਜ ਵੀ। ਰਸਤਾ ਖੁੱਲ ਗਿਆ ਬਈ, ਇਹ ਬਿਲਡਿੰਗ ਬਣ ਰਹੀ ਹੈ। ਇਹ ਆ ਬਈ ਗੁਰਦੁਆਰਾ ਸਾਹਿਬ ਦਸਤਾਰ ਅਸਥਾਨ। ਬਾਈ ਇੱਥੋਂ ਯਮੁਨਾ ਦਾ ਵਿਊ ਬਹੁਤ ਵਧੀਆ ਦਿਖਦਾ, ਦੇਖੋ ਸਾਹਮਣੇ। ਬਾਈ ਇੱਥੋਂ ਯਮੁਨਾ ਨਦੀ ਦਾ ਸਾਰਾ ਵਿਊ ਦਿਖਦਾ। ਪਿੱਛੇ ਮੇਰੇ ਸ- ਗੁਰਦੁਆਰਾ ਸਾਹਿਬ ਹੈ ਦਸਤਾਰਬੰਦੀ, ਤੇ ਬਾਕੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦਾ ਮੈਂ। ਬਾਕੀ ਇਤਿਹਾਸ ਦੀ ਆਪਾਂ ਇੱਕ ਪ੍ਰੋਪਰ ਵੀਡੀਓ ਬਣਾਵਾਂਗੇ। ਇਹ ਹੈ ਜੀ ਗੁਰਦੁਆਰਾ ਸਾਹਿਬ ਸ਼ੀਸ਼ ਮਹਿਲ, ਕਰੋ ਦਰਸ਼ਨ। ਇੱਧਰੋਂ ਵੀ ਜੀ ਵਿਊ ਪੂਰਾ ਦਿਖਦਾ, ਦੇਖੋ। ਨਦੀ ਦਾ ਪਾਣੀ ਡਾਇਵਰਟ ਕਰਿਆ ਹੋਇਆ ਪਰੇ। ਹੁਣ ਚੱਲਦੇ ਹਾਂ ਜੀ ਲੰਗਰ ਛਕਣ, ਫਿਰ ਉਸ ਤੋਂ ਬਾਅਦ ਥੋੜ੍ਹੀ ਦੇਰ ਗੁਰਦੁਆਰਾ ਸਾਹਿਬ 'ਚ ਬੈਠਦੇ ਹਾਂ, ਨਹੀਂ ਤਾਂ ਫਿਰ ਘਰ ਨੂੰ ਨਿਕਲਦੇ ਹਾਂ।
ਬਈ ਗੁਰਦੁਆਰਾ ਸਾਹਿਬ ਚੋਂ ਆਪਾਂ ਪਿੰਨੀ ਪ੍ਰਸ਼ਾਦ ਲੈ ਲਿਆ ਤੇ ਆਪਾਂ ਨਿਕਲਣ ਲੱਗੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣਾ ਅੱਜ ਦਾ ਸਫ਼ਰ ਕੰਪਲੀਟ ਹੋ ਗਿਆ ਤੇ ਜਲਦ ਤੋਂ ਜਲਦ ਇੱਕ ਨਵਾਂ ਸਫ਼ਰ ਸ਼ੁਰੂ ਕਰਾਂਗੇ। ਜਦ ਤੱਕ ਲਈ ਰੱਬ ਰਾਖਾ।